ਰਨ ਫਾਰ ਯੂਨਿਟੀ। ਆਵਾਜ਼ ਕਿਉਂ ਨਹੀਂ ਆ ਰਹੀ ਤੁਹਾਡੀ? भारत माता की, भारत माता की! ਵੰਦੇ, ਵੰਦੇ, ਵੰਦੇ! 2 ਮਿੰਟ ਪਿੱਛੇ ਨੂੰ ਮੁੜ ਜਾਓ। ਅੱਜ
ਸਰਦਾਰ ਵਲੱਭ ਭਾਈ ਪਟੇਲ, ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਤੋਂ ਬਾਅਦ ਆਪਣੀ ਅਹਿਮ ਭੂਮਿਕਾ ਨਿਭਾਈ ਸੀ, ਅੱਜ ਦੀ ਨੌਜਵਾਨ ਪੀੜ੍ਹੀ ਉਹਨਾਂ ਨੂੰ ਭੁੱਲਦੀ ਜਾ ਰਹੀ ਹੈ ਅਤੇ ਉਹਨਾਂ ਦੇ ਦਿੱਤੇ ਬਲੀਦਾਨ ਨੂੰ ਨੌਜਵਾਨ ਪੀੜ੍ਹੀ ਭੁੱਲੇ ਨਾ, ਉਸ ਦੇ ਲਈ ਹੀ ਭਾਜਪਾ ਵੱਲੋਂ ਹਰ ਸਾਲ ਸਰਦਾਰ ਵਲੱਭ ਭਾਈ ਪਟੇਲ ਦੇ ਜਨਮ ਦਿਹਾੜੇ ਮੌਕੇ ਤੇ ਰਨ ਫਾਰ ਯੂਨਿਟੀ ਦਾ ਆਯੋਜਨ ਕੀਤਾ ਜਾਂਦਾ ਹੈ, ਤਾਂ ਜੋ ਨੌਜਵਾਨ ਪੀੜ੍ਹੀ ਨੂੰ ਆਪਣੇ ਪਿਛੋਕੜ ਬਾਰੇ ਪਤਾ ਚੱਲ ਸਕੇ ਅਤੇ ਉਹ ਜਾਣ ਸਕਣ ਕਿ ਦੇਸ਼ ਦੀ ਆਜ਼ਾਦੀ ਲਈ ਅਤੇ ਆਜ਼ਾਦੀ ਤੋਂ ਬਾਅਦ ਦੇਸ਼ ਨੂੰ ਜੋੜਨ ਲਈ ਕਿਹੜੇ-ਕਿਹੜੇ ਸੂਰਵੀਰਾਂ ਨੇ ਆਪਣਾ ਬਲੀਦਾਨ ਦਿੱਤਾ ਹੈ। ਇਸ ਮੈਰਾਥਨ 'ਚ ਸ਼ਹਿਰ ਭਰ ਤੋਂ ਨੌਜਵਾਨਾਂ ਨੇ ਹਿੱਸਾ ਲਿਆ ਅਤੇ ਭਾਜਪਾ ਦੇ ਵੱਡੇ ਆਗੂ ਵੀ ਮੌਜੂਦ ਰਹੇ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਭਾਜਪਾ ਦੇ ਕਾਰਜਕਾਰੀ ਸੂਬਾ ਪ੍ਰਧਾਨ ਅਸ਼ਵਨੀ ਸ਼ਰਮਾ ਨੇ ਦੱਸਿਆ ਕਿ ਸਰਦਾਰ ਵਲੱਭ ਭਾਈ ਪਟੇਲ ਉਹ ਸ਼ਖਸੀਅਤ ਹਨ, ਜਿਨ੍ਹਾਂ ਨੂੰ ਆਜ਼ਾਦੀ ਤੋਂ ਬਾਅਦ ਕਾਂਗਰਸ ਦੀ ਛੋਟੀ ਸੋਚ ਦੀ ਵਜ੍ਹਾ ਨਾਲ ਉਹਨਾਂ ਨੂੰ ਉਹ ਮਾਨ ਸਨਮਾਨ ਨਹੀਂ ਮਿਲਿਆ। ਉਹਨਾਂ ਕਿਹਾ ਕਿ ਆਜ਼ਾਦੀ ਤੋਂ ਬਾਅਦ 562 ਰਿਆਸਤਾਂ ਨੂੰ ਜੋੜਨ ਲਈ ਸਰਦਾਰ ਵਲੱਭ ਭਾਈ ਪਟੇਲ ਨੇ ਆਪਣਾ ਅਹਿਮ ਯੋਗਦਾਨ ਦਿੱਤਾ ਸੀ, ਜਿਸ ਵਜ੍ਹਾ ਨਾਲ ਉਹਨਾਂ ਨੂੰ ਲੋਹ ਪੁਰਸ਼ ਦੇ ਨਾਮ ਤੋਂ ਵੀ ਜਾਣਿਆ ਜਾਂਦਾ ਹੈ ਅਤੇ ਭਾਜਪਾ ਵੱਲੋਂ ਉਸ ਸ਼ਖਸੀਅਤ ਨੂੰ ਯਾਦ ਕਰਦੇ ਹੋਏ ਹਰ ਸਾਲ ਰਨ ਫਾਰ ਯੂਨਿਟੀ ਦਾ ਆਯੋਜਨ ਕੀਤਾ ਜਾਂਦਾ ਹੈ, ਜਿਸ ਵਿੱਚ ਸ਼ਹਿਰ ਭਰ ਦੇ ਨੌਜਵਾਨਾਂ ਵੱਲੋਂ ਹਿੱਸਾ ਲਿਆ ਜਾਂਦਾ ਹੈ ਅਤੇ ਨਸ਼ਿਆਂ ਤੋਂ ਦੂਰ ਰਹਿਣ ਦਾ ਸੁਨੇਹਾ ਦਿੱਤਾ ਜਾਂਦਾ ਹੈ। ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ PUNJAB JK NEWS।
Amit Kumar ji.
ਅੱਜ ਤੁਸੀਂ ਜਿਹੜੀ ਏਕਤਾ ਦੌੜ ਦੇ ਵਿੱਚ ਪਾਰਟੀਸਪੇਟ ਕੀਤਾ ਤੇ ਕੀ ਕਿੱਦਾਂ ਦਾ ਮਹਿਸੂਸ ਹੋਇਆ?
ਮਹਿਸੂਸ ਸਰ ਤੇ ਵਧੀਆ ਹੁੰਦਾ ਪਿਆ। ਇਹਦੇ ਕੰਪਨੀ ਨੇ ਕਰਵਾਉਣ ਦਾ ਹੀ ਵਾਹਵਾ ਤਰੀਕਾ ਹੀ ਤੇ ਉੱਤੋਂ ਪਾਰਟੀਸਪੇਟ ਵਾਹਵਾ ਆਏ ਸੀਗੇ, ਆਪਣੇ ਨਾਲ ਦੇ ਸੀਗੇ ਮਤਲਬ। ਉੱਤੋਂ ਹੁਣ ਸੈਕਿੰਡ ਪੋਜੀਸ਼ਨ ਆਈ ਹੈ ਸਰ ਆਪਣੀ।
ਏਕਤਾ ਦੌੜ ਦਾ ਕੀ ਸੰਦੇਸ਼ ਦੇਣਾ ਚਾਹੋਗੇ?
ਸੰਦੇਸ਼ ਇਹ ਦੇਣਾ ਚਾਹੁੰਦਾ ਕਿ ਨਸ਼ਿਆਂ ਤੋਂ ਦੂਰ ਰਹੋ, ਜਿੰਨਾ ਹੋ ਸਕਦਾ ਗਰਾਊਂਡਾਂ 'ਚ ਜਾਓ। ਆਪਾਂ ਗਰਾਊਂਡ 'ਚ ਜਾਵਾਂਗੇ ਤਾਂ ਆਪਾਂ ਤਦੇ ਨਸ਼ਾ ਤੋਂ ਦੂਰ ਰਵਾਂਗੇ ਜੀ। ਅਸੀਂ ਇੰਨਾ ਹੀ ਹਾਂ।
ਅੱਜ ਸਰਦਾਰ ਵਲਵ ਭਾਈ ਪਟੇਲ ਜੀ ਦੀ ਜਨਮ ਜਯੰਤੀ ਹੈ 150ਵੀਂ। ਸਰਦਾਰ ਵਲਵ ਭਾਈ ਪਟੇਲ ਜੀ ਦੀ ਜਨਮ ਜਯੰਤੀ ਦੇ ਉੱਤੇ ਹਰ ਸਾਲ ਭਾਰਤੀ ਜਨਤਾ ਪਾਰਟੀ ਰਨ ਫਾਰ ਯੂਨਿਟੀ ਦਾ ਆਯੋਜਨ ਕਰਦੀ ਹੈ। ਅੱਜ ਵੀ ਜ਼ਿਲ੍ਹਾ ਪਠਾਨਕੋਟ ਦੇ ਬੀਜੇਪੀ ਦੇ ਅਧਿਅਕਸ਼, ਯੁਵਾ ਮੋਰਚਾ ਦੇ ਅਧਿਅਕਸ਼ ਔਰ ਮੰਡਲਾਂ ਦੇ ਅਧਿਅਕਸ਼ਾਂ ਨੇ ਮਿਲ ਕੇ ਸਕੂਲਾਂ ਦੇ ਨਾਲ ਸੰਪਰਕ ਕਰਕੇ ਰਨ ਫਾਰ ਯੂਨਿਟੀ ਦਾ ਕਾਰਜਕ੍ਰਮ ਜਿਹੜਾ ਹੈ, ਪਟੇਲ ਜੀ ਦੀ ਮੂਰਤੀ ਤੇ ਮਾਲਾ ਅਰਪਣ ਔਰ ਪੁਸ਼ਪਾਂਜਲੀ ਕਰਨ ਤੋਂ ਬਾਅਦ ਸ਼ੁਰੂ ਕਰਨਾ ਹੈ। ਔਰ ਇਸ ਮੌਕੇ ਤੇ ਦਿਨੇਸ਼ ਸਿੰਘ ਬੱਬੂ ਜੀ, ਪੁਰੀ ਸਾਹਿਬ, ਅਨਿਲ ਜੀ, ਵਿਜੇ ਜੀ, ਸੁਰੇਸ਼ ਧੀਵਾਨ ਜੀ ਔਰ ਪਾਰਟੀ ਦੇ ਸਾਡੇ ਅਧਿਅਕਸ਼ ਸੁਰੇਸ਼ ਜੀ, ਯੁਵਾ ਮੋਰਚਾ ਦੇ ਅਧਿਅਕਸ਼ ਵਿੱਕੀ ਜੀ, ਸਾਡੇ ਮੰਡਲਾਂ ਦੇ ਪ੍ਰਧਾਨ ਅਮਨ ਔਰ ਨਿਪੁੰਨ ਔਰ ਪੂਰੀ ਬੀਜੇਪੀ ਦੀ ਵੱਡੀ ਲੀਡਰਸ਼ਿਪ ਇਸ ਕਾਰਜਕ੍ਰਮ ਦਾ ਹਿੱਸਾ ਬਣੀ ਹੈ। ਰਨ ਫਾਰ ਯੂਨਿਟੀ ਇੱਕ ਸੰਦੇਸ਼ ਹੈ ਜੋੜਨ ਦੇ ਲਈ ਔਰ ਇਹ ਨਰਿੰਦਰ ਭਾਈ ਮੋਦੀ ਜੀ ਦੇ ਪ੍ਰਧਾਨ ਮੰਤਰੀ ਬਣਨ ਤੋਂ ਬਾਅਦ ਸਰਦਾਰ ਵਲਵ ਭਾਈ ਪਟੇਲ ਜੀ ਨੂੰ ਜਿਹੜਾ ਸਥਾਨ ਦੇਸ਼ ਦੀ ਆਜ਼ਾਦੀ ਤੋਂ ਬਾਅਦ ਮਿਲਣਾ ਚਾਹੀਦਾ ਸੀ, ਕਾਂਗਰਸ ਨੇ ਆਪਣੀ ਕੁੰਠਿਤ ਮਾਨਸਿਕਤਾ ਦੇ ਕਾਰਨ ਉਹਨਾਂ ਦੇ ਯੋਗਦਾਨ ਨੂੰ ਨਦਾਰਤ ਕੀਤਾ ਹੋਇਆ ਸੀ। ਪਰ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਵਲਭ ਭਾਈ ਪਟੇਲ, ਜਿਨ੍ਹਾਂ ਨੂੰ ਲੋਹ ਪੁਰਸ਼ ਕਿਹਾ ਜਾਂਦਾ ਹੈ, ਔਰ ਦੇਸ਼ ਦੀ ਆਜ਼ਾਦੀ ਤੋਂ ਬਾਅਦ 562 ਰਿਆਸਤਾਂ ਨੂੰ ਦੇਸ਼ ਨਾਲ ਜੋੜਨਾ ਔਰ ਭਾਰਤ ਦੀ ਏਕਤਾ ਔਰ ਅਖੰਡਤਾ ਦੇ ਲਈ ਜਿੰਨਾ ਵੱਡਾ ਯੋਗਦਾਨ ਉਹਨਾਂ ਨੇ ਦਿੱਤਾ ਹੈ, ਉਹ ਆਪਣੇ ਆਪ 'ਚ ਹਮੇਸ਼ਾ ਸਮਰਣੀ ਹੈ। ਔਰ ਇਹ ਰਨ ਫਾਰ ਯੂਨਿਟੀ ਦਾ ਕਾਰਜਕ੍ਰਮ ਵੀ, ਸਾਡੀਆਂ ਭਾਸ਼ਾ ਅਲੱਗ ਹੋ ਸਕਦੀਆਂ, ਸਾਡੀ ਬੋਲੀ ਅਲੱਗ ਹੋ ਸਕਦੀ ਹੈ, ਸਾਡਾ ਪ੍ਰਾਂਤ ਅਲੱਗ ਹੋ ਸਕਦਾ ਹੈ, ਲੇਕਿਨ ਅਸੀਂ ਇਸ ਭਾਰਤ ਮਾਤਾ ਦੇ ਪੁੱਤਰ ਆਂ, ਪੁੱਤਰੀਆਂ। ਇਹ ਦੇਸ਼ ਸਾਡਾ ਹੈ, ਇਹ ਦੇਸ਼ ਦੀ ਮਿੱਟੀ ਸਾਡੀ ਹੈ। ਇਹ 'ਚ ਸਮੰਜਸਯ ਬਣੇ, ਏਕਤਾ ਬਣੇ, ਇਹਦਾ ਸੰਦੇਸ਼ ਰਨ ਫਾਰ ਯੂਨਿਟੀ ਦੇ ਮਾਧਿਅਮ 'ਚ ਦਿੱਤਾ ਜਾਂਦਾ ਹੈ। ਇਸ ਵਾਰੀ ਕਿਉਂਕਿ ਇਹ 150ਵੀਂ ਜਯੰਤੀ ਹੈ, ਸਰਦਾਰ 150 ਦੇ ਨਾਂ ਤੇ ਮਨਾਈ ਜਾ ਰਹੀ ਹੈ ਔਰ ਇਹ ਸਮਰਪਿਤ ਕੀਤੀ ਹੈ ਰਾਸ਼ਟਰੀ ਏਕਤਾ ਨੂੰ, ਨਸ਼ਾ ਮੁਕਤੀ ਨੂੰ ਔਰ ਸਵੱਛਤਾ ਅਭਿਆਨ ਔਰ ਆਤਮ ਨਿਰਭਰ ਭਾਰਤ। ਇਹ ਇਸ ਕਾਰਜਕ੍ਰਮਾਂ ਦਾ ਜਿਹੜੇ ਕਿ ਲੰਬਾ ਚੱਲਣੇ ਨੇ, ਹਰ ਪਾਰਲੀਮੈਂਟ ਦੇ ਅੰਦਰ ਸਰਕਾਰੀ ਆਯੋਜਨ ਦੇ ਮਾਧਿਅਮ ਨਾਲ ਇਹ ਯਾਤਰਾਵਾਂ, ਪਦ ਯਾਤਰਾਵਾਂ, ਅਲੱਗ-ਅਲੱਗ ਤਰ੍ਹਾਂ ਦੇ ਕਾਰਜਕ੍ਰਮ ਨੇ, ਉਹ ਸਰਕਾਰੀ ਪੱਧਰ ਤੇ ਨੋਡਲ ਅਫਸਰ ਜਾਣਕਾਰੀ ਵੀ ਦੇਣਗੇ, ਲੇਕਿਨ ਇਹ ਦੇਸ਼ ਨੂੰ ਜੋੜਨ ਦਾ ਕਾਰਜਕ੍ਰਮ ਹੈ। ਅੱਜ ਜੋ ਵਿਸ਼ਵ ਦੇ ਹਾਲਾਤ ਹੈ, ਉਹਦੇ ਅੰਦਰ ਆਤਮ ਨਿਰਭਰ ਭਾਰਤ ਬਣੇ, ਸਵਦੇਸ਼ੀ ਨੂੰ ਦੇਸ਼ ਅਪਣਾਏ। ਅੱਜ ਦੁਨੀਆ ਦੀ ਇਕਨੋਮੀ 'ਚ ਉਹੀ ਦੇਸ਼ ਅੱਗੇ ਵੱਧ ਸਕਦਾ ਹੈ, ਉਹੀ ਦੇਸ਼ ਤਾਕਤਵਰ ਹੋ ਸਕਦਾ ਹੈ, ਜਿਹੜਾ ਆਪਣੇ ਦੇਸ਼ ਦੇ ਸਮਾਨ ਦਾ ਪ੍ਰਯੋਗ ਕਰਦਾ ਹੈ। ਆਓ ਮਿਲ ਕੇ ਸਰਦਾਰ ਜੀ ਦੀ 150ਵੀਂ ਜਯੰਤੀ ਦੇ ਉੱਤੇ ਇਹ ਪ੍ਰਣ ਲਈਏ ਕਿ ਅਸੀਂ ਆਤਮ ਨਿਰਭਰ ਭਾਰਤ ਬਣਾਉਣ ਦੇ ਲਈ ਸਵਦੇਸ਼ੀ ਅਪਣਾਵਾਂਗੇ, ਆਪਣੇ ਆਲੇ ਦੁਆਲੇ ਨੂੰ ਸਵੱਛ ਰੱਖਾਂਗੇ, ਨਸ਼ਾ ਮੁਕਤ ਸਮਾਜ ਬਣਾਵਾਂਗੇ ਔਰ ਇਸ ਦੇਸ਼ ਨੂੰ ਤਾਕਤਵਰ ਦੇਸ਼ ਬਣਾਉਣ ਦੇ ਅੰਦਰ ਸਾਰੀ ਪੀੜ੍ਹੀ ਆਪਣਾ ਯੋਗਦਾਨ ਪਾਏਗੀ। ਮੈਂ ਇੱਕ ਵਾਰੀ ਫੇਰ ਡਾਕਟਰ ਸਾਹਿਬ ਦੀ ਜਯੰਤੀ ਦੇ ਉੱਤੇ ਆਪਣਾ ਵੱਲਭ ਭਾਈ ਪਟੇਲ ਜੀ ਨੂੰ ਪੁਸ਼ਪਾਂਜਲੀ ਵੀ ਅਰਪਿਤ ਕਰਦਾ, ਸ਼ਰਧਾਂਜਲੀ ਅਰਪਿਤ ਕਰਦਾ ਔਰ ਆਓ ਮਿਲ ਕੇ ਉਹਨਾਂ ਕੋਲੋਂ ਸਭ ਪ੍ਰੇਰਣਾ ਲਈਏ, ਇਹੀ ਉਹਨਾਂ ਨੂੰ ਸੱਚੀ ਸ਼ਰਧਾਂਜਲੀ ਹੋਏਗੀ। ਬਹੁਤ ਬਹੁਤ ਧੰਨਵਾਦ।